ਆਮ ਆਦਮੀ ਪਾਰਟੀ ਨੇ ਜਿਹੜਾ ਜਿੱਤ ਦੇ ਝੰਡੇ ਗੱਡੇ ਨੇ।
ਲੁਧਿਆਣਾ ਤੇ ਗੁਜਰਾਤ ਦੇ ਵਿੱਚ ਆਮ ਆਦਮੀ ਪਾਰਟੀ ਨੇ ਦੋ ਸੀਟਾਂ ਨੇ ਜਿਹੜੀਆਂ ਉਹ ਅਸੀਂ ਫੇਰ ਹਾਸਲ ਕੀਤੀਆਂ ਨੇ।
ਆਮ ਆਦਮੀ ਪਾਰਟੀ ਜਿੰਦਾਬਾਦ, ਭਗਵੰਤ ਸਿੰਘ ਮਾਨ ਜਿੰਦਾਬਾਦ।
ਆਮ ਆਦਮੀ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ ਨੂੰ ਬਹੁਤ ਬਹੁਤ ਮੁਬਾਰਕਾਂ।
ਤੇ ਸਾਡੀ ਜਿਹੜੀ ਸਰਕਾਰ ਹੈ, ਜਿਵੇਂ ਅਸੀਂ ਗੁਜਰਾਤ ਦੇ ਵਿੱਚ ਬੀਜੇਪੀ ਨੇ ਸਾਡਾ MLA ਨੂੰ ਲਾਰਾ ਲਾ ਕੇ ਪੈਸੇ ਦੇ ਕੇ ਖੋਹ ਲਿਆ ਸੀ, ਅੱਜ ਅਸੀਂ ਉੱਥੇ ਫੇਰ ਅਸੀਂ ਝੰਡੇ ਗੱਡਣ 'ਚ ਕਾਮਯਾਬ ਹੋਏ ਹਾਂ।
ਚੇਤਨ ਸਿੰਘ ਜੋੜਾ ਮਾਜਰਾ ਜਿੰਦਾਬਾਦ।
ਤੇ ਸਾਡੇ ਜਿਹੜੇ ਵਰਕਰ ਸਾਹਿਬਾਨਾਂ ਨੇ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਜਿਹੜੇ ਵਰਕਰ ਤੇ ਸਾਡੇ ਇਹਨਾਂ ਦੀ ਜਿਹੜੀ ਮਿਹਨਤ ਹੈ ਉਹਦਾ ਰੰਗ ਲੈ ਕੇ ਆਈ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਹਰਜਿੰਦਰ ਸਿੰਘ ਜੋੜਾ ਮਾਜਰਾ। ਮੇਰੇ ਵੱਲੋਂ ਲੁਧਿਆਣਾ ਵਾਸੀਆਂ ਨੂੰ ਜਿਹੜੀ ਆਪਣਾ ਜਿੱਤ ਹੋਈ ਉੱਥੇ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਇਹ ਜਿਹੜੀ ਜਿੱਤ ਹੈ ਇਹ ਨਾ ਸਾਡੇ ਵਰਕਰ ਸਾਹਿਬਾਨਾਂ ਦੀ ਜਿੱਤ ਹੈ, ਕਿਉਂਕਿ ਇਹਨਾਂ ਦੀ ਮਿਹਨਤ ਹੀ ਰੰਗ ਲੈ ਕੇ ਆਈ ਹੈ। ਸੋ ਮੇਰੇ ਵੱਲੋਂ ਲੁਧਿਆਣਾ ਵਾਸੀਆਂ ਨੂੰ ਤੇ ਵਰਕਰ ਸਾਹਿਬਾਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਧੰਨਵਾਦ।
ਅੱਜ ਲੁਧਿਆਣਾ ਤੇ ਗੁਜਰਾਤ ਦੇ ਵਿੱਚ ਆਮ ਆਦਮੀ ਪਾਰਟੀ ਨੇ ਦੋ ਸੀਟਾਂ ਨੇ ਜਿਹੜੀਆਂ ਉਹ ਅਸੀਂ ਫੇਰ ਹਾਸਲ ਕੀਤੀਆਂ ਨੇ। ਅਸੀਂ ਮਾਨ ਸਾਹਿਬ ਦਾ ਤੇ ਸਾਡੇ ਕੇਜਰੀਵਾਲ ਸਾਹਿਬ ਜਿਹੜੇ ਸਾਡੇ ਸੁਪਰੀਮੋ ਨੇ ਉਹਨਾਂ ਦਾ ਤੇ ਸਾਡੇ ਵਲੰਟੀਅਰਾਂ ਦਾ ਖਾਸ ਕਰਕੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ 2 ਮਹੀਨਿਆਂ ਤੋਂ ਲੁਧਿਆਣਾ ਦੀ ਸੀਟ ਤੇ ਪੂਰੀ ਆਪਣਾ ਜੀ ਮਿਹਨਤ ਤੋੜ ਜਿਹੜਾ ਸਰੀਰ ਤੋੜ ਮਿਹਨਤ ਕੀਤੀ, ਲੋਕਾਂ 'ਚ ਗਏ, ਲੋਕਾਂ ਨੂੰ ਜਾ ਕੇ ਆਪਣੇ ਸਰਕਾਰ ਦੇ ਕੰਮਕਾਰ ਦੱਸੇ। ਅਸੀਂ ਅੱਜ ਸੰਜੀਵ ਅਰੋੜਾ ਜੀ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੇ ਹਾਂ ਤੇ ਵਲੰਟੀਅਰ ਵੀਰਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਤੇ ਸਾਡੀ ਜਿਹੜੀ ਸਰਕਾਰ ਹੈ, ਜਿਵੇਂ ਅਸੀਂ ਗੁਜਰਾਤ ਦੇ ਵਿੱਚ ਬੀਜੇਪੀ ਨੇ ਸਾਡਾ MLA ਨੂੰ ਲਾਰਾ ਲਾ ਕੇ ਪੈਸੇ ਦੇ ਕੇ ਖੋਹ ਲਿਆ ਸੀ, ਅੱਜ ਅਸੀਂ ਉੱਥੇ ਫੇਰ ਅਸੀਂ ਝੰਡੇ ਗੱਡਣ 'ਚ ਕਾਮਯਾਬ ਹੋਏ ਹਾਂ। ਤੇ ਆਉਣ ਵਾਲਾ ਜਿਹੜਾ ਸਮਾਂ ਗੁਜਰਾਤ ਦੇ ਵਿੱਚ ਸਾਡੀ ਸਰਕਾਰ ਬਣ ਰਹੀ ਹੈ ਤੇ 2027 'ਚ ਅਸੀਂ ਪੂਰੇ ਥੰਮ ਨਾਲ, ਪੂਰੇ ਜੋਸ਼ ਨਾਲ ਫੇਰ ਅਸੀਂ ਪੰਜਾਬ ਵਿੱਚ ਵਾਪਸੀ ਕਰਨ ਜਾ ਰਹੇ ਹਾਂ। ਤੇ ਅਸੀਂ ਮਾਨ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਸਾਡੇ ਨੂੰ ਫੇਰ ਬਹੁਤ-ਬਹੁਤ ਮੁਬਾਰਕਾਂ ਦਿੰਦੇ ਹਾਂ ਤੇ ਸਾਡੇ ਇੱਥੇ ਦੀ ਟੀਮ ਨੂੰ ਵੀ ਪੂਰੀ ਮੁਬਾਰਕਬਾਦ ਦਿੰਦੇ ਹਾਂ ਤੇ ਸਾਰੇ ਪੰਜਾਬ ਵਾਸੀਆਂ ਨੂੰ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਖਾਸ ਕਰਕੇ ਜਿਹੜੀ ਲੁਧਿਆਣੇ ਦੇ ਵੈਸਟ ਦੇ ਸਾਡੇ ਵਾਸੀ ਨੇ ਉਹਨਾਂ ਦਾ ਬਹੁਤ-ਬਹੁਤ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਕੋਲੇ ਅਸੀਂ ਉਹਨਾਂ ਦੇ ਚਰਨਾਂ ਵਿੱਚ ਗਏ ਤੇ ਉਹਨਾਂ ਨਾਲ ਅਸੀਂ ਚਾਹਾਂ ਪੀਤੀਆਂ, ਮੀਟਿੰਗਾਂ ਕੀਤੀਆਂ। ਅਸੀਂ ਸਾਰਿਆਂ ਦਾ, ਖਾਸ ਕਰਕੇ ਮੇਰੀ 95 ਨੰਬਰ ਬੂਥ ਦੇ ਉੱਪਰ ਡਿਊਟੀ ਲੱਗੀ ਸੀ, ਮੈਂ 95 ਨੰਬਰ ਬੂਥ ਵਾਲਿਆਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਮ ਆਦਮੀ ਪਾਰਟੀ ਨੇ ਜਿਹੜਾ ਜਿੱਤ ਦੇ ਝੰਡੇ ਗੱਡੇ ਨੇ।
ਲੁਧਿਆਣਾ ਤੇ ਗੁਜਰਾਤ ਦੇ ਵਿੱਚ ਆਮ ਆਦਮੀ ਪਾਰਟੀ ਨੇ ਦੋ ਸੀਟਾਂ ਨੇ ਜਿਹੜੀਆਂ ਉਹ ਅਸੀਂ ਫੇਰ ਹਾਸਲ ਕੀਤੀਆਂ ਨੇ।
ਆਮ ਆਦਮੀ ਪਾਰਟੀ ਜਿੰਦਾਬਾਦ, ਭਗਵੰਤ ਸਿੰਘ ਮਾਨ ਜਿੰਦਾਬਾਦ।
ਆਮ ਆਦਮੀ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ ਨੂੰ ਬਹੁਤ ਬਹੁਤ ਮੁਬਾਰਕਾਂ।
ਤੇ ਸਾਡੀ ਜਿਹੜੀ ਸਰਕਾਰ ਹੈ, ਜਿਵੇਂ ਅਸੀਂ ਗੁਜਰਾਤ ਦੇ ਵਿੱਚ ਬੀਜੇਪੀ ਨੇ ਸਾਡਾ MLA ਨੂੰ ਲਾਰਾ ਲਾ ਕੇ ਪੈਸੇ ਦੇ ਕੇ ਖੋਹ ਲਿਆ ਸੀ, ਅੱਜ ਅਸੀਂ ਉੱਥੇ ਫੇਰ ਅਸੀਂ ਝੰਡੇ ਗੱਡਣ 'ਚ ਕਾਮਯਾਬ ਹੋਏ ਹਾਂ।
ਚੇਤਨ ਸਿੰਘ ਜੋੜਾ ਮਾਜਰਾ ਜਿੰਦਾਬਾਦ।
ਤੇ ਸਾਡੇ ਜਿਹੜੇ ਵਰਕਰ ਸਾਹਿਬਾਨਾਂ ਨੇ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਜਿਹੜੇ ਵਰਕਰ ਤੇ ਸਾਡੇ ਇਹਨਾਂ ਦੀ ਜਿਹੜੀ ਮਿਹਨਤ ਹੈ ਉਹਦਾ ਰੰਗ ਲੈ ਕੇ ਆਈ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਹਰਜਿੰਦਰ ਸਿੰਘ ਜੋੜਾ ਮਾਜਰਾ, ਮੇਰੇ ਵੱਲੋਂ ਲੁਧਿਆਣਾ ਵਾਸੀਆਂ ਨੂੰ ਜਿਹੜੀ ਆਪਣਾ ਜਿੱਤ ਹੋਈ ਉੱਥੇ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਇਹ ਜਿਹੜੀ ਜਿੱਤ ਹੈ ਇਹ ਨਾ ਸਾਡੇ ਵਰਕਰ ਸਾਹਿਬਾਨਾਂ ਦੀ ਜਿੱਤ ਹੈ, ਕਿਉਂਕਿ ਇਹਨਾਂ ਦੀ ਮਿਹਨਤ ਹੀ ਰੰਗ ਲੈ ਕੇ ਆਈ ਹੈ। ਸੋ ਮੇਰੇ ਵੱਲੋਂ ਲੁਧਿਆਣਾ ਵਾਸੀਆਂ ਨੂੰ ਤੇ ਵਰਕਰ ਸਾਹਿਬਾਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਧੰਨਵਾਦ।
ਅੱਜ ਲੁਧਿਆਣਾ ਤੇ ਗੁਜਰਾਤ ਦੇ ਵਿੱਚ ਆਮ ਆਦਮੀ ਪਾਰਟੀ ਨੇ ਦੋ ਸੀਟਾਂ ਨੇ ਜਿਹੜੀਆਂ ਉਹ ਅਸੀਂ ਫੇਰ ਹਾਸਲ ਕੀਤੀਆਂ ਨੇ। ਅਸੀਂ ਮਾਨ ਸਾਹਿਬ ਦਾ ਤੇ ਸਾਡੇ ਕੇਜਰੀਵਾਲ ਸਾਹਿਬ ਜਿਹੜੇ ਸਾਡੇ ਸੁਪਰੀਮੋ ਨੇ ਉਹਨਾਂ ਦਾ ਤੇ ਸਾਡੇ ਵਲੰਟੀਅਰਾਂ ਦਾ ਖਾਸ ਕਰਕੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ 2 ਮਹੀਨਿਆਂ ਤੋਂ ਲੁਧਿਆਣਾ ਦੀ ਸੀਟ ਤੇ ਪੂਰੀ ਆਪਣਾ ਜੀ ਮਿਹਨਤ ਤੋੜ, ਜਿਹੜਾ ਸਰੀਰ ਤੋੜ ਮਿਹਨਤ ਕੀਤੀ, ਲੋਕਾਂ 'ਚ ਗਏ, ਲੋਕਾਂ ਨੂੰ ਜਾ ਕੇ ਆਪਣੇ ਸਰਕਾਰ ਦੇ ਕੰਮਕਾਰ ਦੱਸੇ। ਅਸੀਂ ਅੱਜ ਸੰਜੀਵ ਅਰੋੜਾ ਜੀ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੇ ਹਾਂ ਤੇ ਵਲੰਟੀਅਰ ਵੀਰਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਤੇ ਸਾਡੀ ਜਿਹੜੀ ਸਰਕਾਰ ਹੈ, ਜਿਵੇਂ ਅਸੀਂ ਗੁਜਰਾਤ ਦੇ ਵਿੱਚ ਬੀਜੇਪੀ ਨੇ ਸਾਡਾ MLA ਨੂੰ ਲਾਰਾ ਲਾ ਕੇ ਪੈਸੇ ਦੇ ਕੇ ਖੋਹ ਲਿਆ ਸੀ, ਅੱਜ ਅਸੀਂ ਉੱਥੇ ਫੇਰ ਅਸੀਂ ਝੰਡੇ ਗੱਡਣ 'ਚ ਕਾਮਯਾਬ ਹੋਏ ਹਾਂ। ਤੇ ਆਉਣ ਵਾਲਾ ਜਿਹੜਾ ਸਮਾਂ ਗੁਜਰਾਤ ਦੇ ਵਿੱਚ ਸਾਡੀ ਸਰਕਾਰ ਬਣ ਰਹੀ ਹੈ ਤੇ 2027 'ਚ ਅਸੀਂ ਪੂਰੇ ਥੰਮ ਨਾਲ, ਪੂਰੇ ਜੋਸ਼ ਨਾਲ ਫੇਰ ਅਸੀਂ ਪੰਜਾਬ ਵਿੱਚ ਵਾਪਸੀ ਕਰਨ ਜਾ ਰਹੇ ਹਾਂ। ਤੇ ਅਸੀਂ ਮਾਨ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਸਾਡੇ ਨੂੰ ਫੇਰ ਬਹੁਤ-ਬਹੁਤ ਮੁਬਾਰਕਾਂ ਦਿੰਦੇ ਹਾਂ ਤੇ ਸਾਡੇ ਇੱਥੇ ਦੀ ਟੀਮ ਨੂੰ ਵੀ ਪੂਰੀ ਮੁਬਾਰਕਬਾਦ ਦਿੰਦੇ ਹਾਂ ਤੇ ਸਾਰੇ ਪੰਜਾਬ ਵਾਸੀਆਂ ਨੂੰ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਖਾਸ ਕਰਕੇ ਜਿਹੜੀ ਲੁਧਿਆਣੇ ਦੇ ਵੈਸਟ ਦੇ ਸਾਡੇ ਵਾਸੀ ਨੇ, ਉਹਨਾਂ ਦਾ ਬਹੁਤ-ਬਹੁਤ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਕੋਲੇ ਅਸੀਂ ਉਹਨਾਂ ਦੇ ਚਰਨਾਂ ਵਿੱਚ ਗਏ ਤੇ ਉਹਨਾਂ ਨਾਲ ਅਸੀਂ ਚਾਹਾਂ ਪੀਤੀਆਂ, ਮੀਟਿੰਗਾਂ ਕੀਤੀਆਂ। ਅਸੀਂ ਸਾਰਿਆਂ ਦਾ, ਖਾਸ ਕਰਕੇ ਮੇਰੀ 95 ਨੰਬਰ ਬੂਥ ਦੇ ਉੱਪਰ ਡਿਊਟੀ ਲੱਗੀ ਸੀ, ਮੈਂ 95 ਨੰਬਰ ਬੂਥ ਵਾਲਿਆਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।